ਜੋ ਹਰੇਕ ਮਹੀਨੇ ਇੱਕ ਈ ਰਿਕਸ਼ਾ ਸਪੋਰਟ ਕੀਤਾ ਜਾਂਦਾ Jet Singh Trust ਨੂੰ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਨਾਲ ਨਾਲ ਇਸ ਮਹੀਨੇ ਇੱਕ ਸੂਇੰਗ ਮਸ਼ੀਨ ਹੈ, ਸਿਲਾਈ ਮਸ਼ੀਨ, ਜੋ ਕਿ ਇੱਕ ਹੋਰ ਰੋਜ਼ਗਾਰ ਪ੍ਰੋਜੈਕਟ ਨੂੰ ਸਪੋਰਟ ਕਰਦੀ ਹੈ, ਭੈਣ ਜੀ ਉਹਨਾਂ ਨੂੰ ਦੇ ਰਹੇ ਨੇ। ਇਸ ਦੇ ਨਾਲ ਉਹਨਾਂ ਨੂੰ ਅ, ਰੋਜ਼ਗਾਰ ਦੇ ਵਿੱਚ, EMPLOYMENT ਦੇ ਵਿੱਚ ਬਹੁਤ ਹੈਲਪ ਹੋ ਜਾਏਗੀ। ਇਹ ਇੱਕ ਕਮਰਸ਼ੀਅਲ ਗ੍ਰੇਡ ਦੀ ਸੂਇੰਗ ਮਸ਼ੀਨ ਹੈ, ਸੋ ਬਹੁਤ ਹੈਲਪ ਰਹੇਗੀ ਉਹਨਾਂ ਨੂੰ, ਹੈ ਨਾ, ਇੱਕ ਸੈਲਫ ਇੰਡੀਪੈਂਡੈਂਟ ਹੋ ਜਾਣਗੇ ਉਹ। ਸੋ ਬਹੁਤ ਬਹੁਤ ਸ਼ੁਕਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸੰਗਤ ਜੀ, ਬਹੁਤ ਬਹੁਤ ਧੰਨਵਾਦ ਹੈ Jet Singh Trust ਦਾ, ਜੋ ਹਰੇਕ ਮੰਥਲੀ ਇਹ ਇੱਕ ਈ ਰਿਕਸ਼ਾ ਸਪਾਂਸਰ ਕਰਦੇ ਆ ਔਰ ਇਹ ਅ, ਲੋੜਵੰਦ ਗੁਰਸਿੱਖਾਂ ਨੂੰ ਨਾਲ ਸੇਵਾ ਦੇ ਵਿੱਚ ਦਿੱਤਾ ਜਾਂਦਾ ਹੈ। ਭਾਈ ਸਾਹਿਬ, ਤੁਸੀਂ ਕਿਆ ਕਰਦੇ ਹੋ?
ਗ੍ਰੰਥੀ ਸਿੰਘ ਆ ਜੀ, ਫਤਿਹਗੜ੍ਹ ਸਾਹਿਬ ਗੁਰੂ ਘਰ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਆ ਜੀ।
ਜੀ। ਇਸ ਈ ਰਿਕਸ਼ੇ ਨਾਲ ਤੁਹਾਡੇ ਜ਼ਿੰਦਗੀ 'ਚ ਕਿਆ ਕਿਆ ਬਦਲਾਵ ਆਏਗਾ?
ਬਦਲਾਵ ਤਾਂ ਇਦਾਂ ਹੈ ਜੀ, ਗੁਰੂ ਘਰ ਇਨਕਮ ਘੱਟ ਹੋਣ ਕਰਕੇ ਪਾਰਟ ਟਾਈਮ ਕੰਮ ਕਰਾਂਗੇ, ਲੋਡਿੰਗ ਦਾ ਵਗੈਰਾ, ਮਤਲਬ ਦੁਕਾਨਾਂ ਦੁਕੂਨਾਂ ਤੇ।
ਹਾਂ ਹਾਂ ਇੱਕ ਐਡੀਸ਼ਨਲ ਇਨਕਮ ਨਾਲ ਹੋ ਜਾਏਗੀ।
ਹਾਂਜੀ ਹਾਂਜੀ, ਮਤਲਬ ਘਰ ਦਾ ਖਰਚਾ ਵੀ, ਇੱਕ ਲੋਨ ਵੀ ਲਿੱਤਾ ਹੋਇਆ ਜੀ। ਇੱਕ ਲੱਖ ਤੀਹ, ਹਾਂਜੀ ਹਾਂਜੀ, ਇੱਕ ਲੱਖ।
ਅੱਛਾ, ਉਹ ਵੀ ਚੱਲ ਰਿਹਾ। ਕਿੰਨੀ ਕਿਸ਼ਤ ਜਾਂਦੀ ਹੈ ਉਹਦੀ?
ਉਹਦੀ ਜੀ ਹੈਗੀ ਆ ਬਵੰਜਾ ਸੌ ਅਠੱਤੀ ਰੁਪਏ।
So in this high uh, time of inflation, you can easily imagine how difficult it is for a survival for a family of four, ਹੈ ਨਾ? ਸੋ ਸੈਲਫ EMPLOYMENT project ਦੇ ਤਹਿਤ Jet Singh Trust ਵੱਲੋਂ ਹਰੇਕ ਮਹੀਨੇ ਇੱਕ ਈ ਰਿਕਸ਼ਾ ਦਿੱਤਾ ਜਾਂਦਾ ਹੈ। ਪਲੀਜ਼ ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ ਤਾਂ ਕਿ ਹੋਰ ਗ੍ਰੰਥੀ ਸਿੰਘ ਔਰ ਲੋੜਵੰਦ ਸਿੱਖਾਂ ਤੇ ਇੱਕ ਇਹ ਸੰਦੇਸ਼ ਪਹੁੰਚ ਸਕੇ ਔਰ ਉਹ ਸਾਨੂੰ ਅਪਰੋਚ ਕਰ ਸਕਣ। ਸਾਡੇ ਨੰਬਰ ਥੱਲੇ ਚੱਲ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਜਨਰਸ ਆਫ ਕੰਪੈਸ਼ਨੇਟ ਸੋਰਸ, ਜੋ ਲਗਾਤਾਰ Jet Singh Trust ਦੇ ਡਾਈਵਰਸਿਫਾਈਡ ਸੇਵਾ ਨੂੰ ਲਗਾਤਾਰ ਸਪੋਰਟ ਕਰਦੀਆਂ ਨੇ। ਫਤਿਹ ਦੇ ਸਾਥ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।